ਮੈਂ ਤਾਂ ਕੁਛ ਕਹਿਣ ਤੋਂ ਪਹਿਲਾਂ ਤੁਹਾਨੂੰ ਦੋਹਾਂ ਨੂੰ ਇਸ ਗੱਲ ਤੇ ਮੁਬਾਰਕਬਾਦ ਦਿੰਦਾ। ਪਹਿਲਾਂ ਤਾਂ ਵਿਆਹ ਦੀ ਮੁਬਾਰਕਬਾਦ, ਨਾਨਕ ਛਕ ਦੀ ਮੁਬਾਰਕਬਾਦ, ਦੂਜੀ ਇਸ ਗੱਲ ਦੀ ਮੁਬਾਰਕਬਾਦ ਹੈ ਜਿਹੜੀ ਤੁਸੀਂ ਨਵੀਂ ਪਿਰਤ ਪਾਈ। ਸੱਚ ਇਹ ਹੈ, ਤੁਸੀਂ ਕਹਿਣਗੇ ਲੋਕ ਕਿਆ ਕਹਿਣਗੇ, ਲੋਕ ਇੰਨੇ ਖੁਸ਼ ਹੋਣਗੇ, ਵਿੱਚੋਂ ਸਾਰੇ ਲੋਕ ਇਸ ਗੱਲ ਤੇ ਦੂਜੇ ਹੱਕ 'ਚ ਹੁੰਦੇ ਆ ਕਿ ਜਿਹੜੇ ਇਹ ਖਰਚੇ ਆ ਇਹਨਾਂ ਨੂੰ ਘਟਾਇਆ ਜਾਵੇ।
ਹੂੰ ਹੂੰ
ਜਿਹੜੀ ਇਹ ਨਵੀਂ ਪਿਰਤ ਹੈ ਕੋਈ ਕੋਈ ਪਾ ਸਕਦਾ ਜਿਨ੍ਹਾਂ 'ਚ ਹੌਸਲਾ ਹੋਵੇ। ਬਹੁਤ ਲੋਕ ਚੰਗੀ ਗੱਲ ਤੋਂ ਵੀ ਡਰਦੇ ਰਹਿੰਦੇ ਕਰਨ ਤੋਂ, ਤੇ ਜਦੋਂ ਲੋਕ ਉਹਨਾਂ ਨੂੰ ਮੋਹਰੇ ਦਿਖਦਾ ਹੋਵੇ, ਪੰਮੀ ਦੀ ਜ਼ਰੂਰਤ ਨਹੀਂ ਸੀ। ਦੇਖੋ ਮੈਂ ਸਾਫ਼ ਕਹਿੰਦਾ, ਪੰਮੀ ਦੀ ਕੋਈ ਜ਼ਰੂਰਤ ਨਹੀਂ ਸੀ। ਜੇ ਤੁਹਾਡੇ ਵੱਲੋਂ ਇਹਨਾਂ ਨੂੰ ਇਹਨੂੰ ਵਿਸ਼ਵਾਸ ਨਾ ਹੁੰਦਾ ਵੀ ਮੇਰੀ ਇਹਨਾਂ ਨੇ ਗੱਲ ਮੰਨ ਜਾਣੀ ਹੈ। ਇਹਨੇ ਤਾਂ ਕਿਹਾ ਵੀ ਮੇਰੇ ਇੱਧਰ ਵੀ ਤੁਹਾਡੇ ਵਾਲੇ ਪਾਸੇ ਕਿ ਜੋ ਮੈਂ ਕਹਿਣਾ ਮੰਨੀ ਕਦੋਂ ਜਾਂਦੀ ਹੈ, ਜਿਸ ਇਨਸਾਨ ਤੋਂ ਬੰਦੇ ਦੀ ਆਤਮਾ ਖੁਸ਼ੀ ਹੋਵੇ। ਖੁਸ਼ੀ ਦਾ ਮਤਲਬ ਹੈ ਜਦੋਂ ਤੁਹਾਡਾ ਰਿਸ਼ਤਾ ਜੁੜਿਆ ਹੈ ਉਦਣ ਤੋਂ ਲੈ ਕੇ ਤੁਹਾਡਾ ਅੱਜ ਤੱਕ ਜੋ ਸੁੱਖ ਪੰਮੀ ਨੂੰ ਤੁਹਾਡੇ ਚੋਂ ਮਿਲਿਆ ਜਾਂ ਤੁਹਾਨੂੰ ਇਹਦੇ ਚੋਂ ਮਿਲਿਆ, ਇਹ ਤੋਂ ਬੜੀ ਨਾ ਕੋਈ ਮਾਇਆ, ਨਾ ਇਹ ਤੋਂ ਬੜੀ ਕੋਈ ਨਾਨਕ ਸ਼ੱਕ ਹੈ। ਤੇ ਚੌਵੀ ਘੰਟੇ ਧੀ ਦੇ ਸਿਰ ਪਰ ਤਾਂ ਹੱਥ ਪੇਕਿਆਂ ਦਾ ਰਹਿੰਦਾ ਹੀ ਰਹਿੰਦਾ ਹੈ। ਸੋ ਮੈਂ ਤਾਂ ਇਹ ਬੇਨਤੀ ਕਰੂੰਗਾ, ਪੰਮੀ ਨੇ ਜਿਹੜੀ ਪਿਰਤ ਪਾਈ, ਜਿਹੜੇ ਪੰਜ ਬੰਦੇ ਲੈ ਕੇ ਗਏ, ਪਹਿਲਾਂ ਵੀ ਇੱਕ ਵਾਰੀ ਹੋਇਆ ਸੀਗਾ ਪੰਜ ਬੰਦੇ, ਪਰ ਉਦੋਂ ਅੱਤਵਾਦੀਆਂ ਤੋਂ ਡਰਦੇ ਹੋਏ ਸੀਗਾ, ਉਹ ਉੱਦਾਂ ਨਹੀਂ, ਉਹ ਮਨੋਂ ਨਹੀਂ ਸੀਗਾ ਹੋਇਆ, ਉਹ ਡਰਦਿਆਂ ਨੇ ਕੀਤਾ ਸੀਗਾ, ਡਰਦਿਆਂ ਨੇ ਕਰ ਦਿੱਤਾ।
ਹਾਂਜੀ, ਡਰਦੇ ਆਹੋ, ਉਹ ਦੂਏ ਤਰੀਕੇ ਨਾਲ ਹੋਇਆ, ਐਦਾਂ ਹੋਏ। ਹੂੰ
ਫਿਰ ਉਹ ਜਦ ਖਤਮ ਹੋ ਗਿਆ ਤਾਂ ਮੁੜ ਕੇ ਉਹ ਮੁੜ ਕੇ ਲੀਹ ਚੱਲ ਪਈ।
ਹੂੰ
ਇਹ ਮਰਜ਼ੀ ਤੇ ਆਪਣੀ ਮਰਜ਼ੀ ਤੋਂ ਤੁਸੀਂ ਕੀਤਾ। ਭੈਣ ਜੀ, ਪੰਮੀ ਪੰਜ ਬੰਦੇ ਲੈ ਕੇ ਵਿਆਹਣ ਗਿਆ ਸੀਗਾ ਫਰੌਰ ਉਹ ਦੂਜੇ ਦੂਜਾ ਇਹਨਾਂ ਨੇ ਇੰਨੇ ਬੜੇ ਪੈਸੇ ਰੱਖੇ ਪਿਆ, ਥਾਲੀ ਭਰ ਦਿੱਤੀ।
ਬਹੁਤ ਵਧੀਆ, ਬਹੁਤ ਵਧੀਆ,
ਪੰਮੀ ਨੇ ਸਾਰਿਆਂ ਦੀ ਆਗਿਆ ਨਾਲ ਬੇਨਤੀ ਕੀਤੀ ਵੀ ਮੈਂ ਆਪ ਬੇਨਤੀ ਕਰ ਲਾਂ ਤੇ ਮੈਂ ਇਹ ਤੁਹਾਡੇ ਹੀ ਪੈਸੇ ਹੈ, ਮੈਂ ਰੀਤੀ ਨਵੀਂ ਪਾਣਾ ਚਾਹੁੰਦਾ, ਮੈਂ ਗਿਆਰਾਂ ਸੌ ਤੋਂ ਵੱਧ ਤੁਹਾਡਾ ਨਹੀਂ ਹੈ ਇਹ, ਜੇ ਤੁਸੀਂ ਪਰਜੈਸ ਕਰਨੇ, ਇਹ ਨਹੀਂ ਹੈ ਵੀ ਤੁਹਾਡੇ ਰੱਖਣੇ ਨਹੀਂ।
ਬਹੁਤ ਬਹੁਤ ਵਧੀਆ,
ਇਹ ਸਾਰਿਆਂ ਨੇ ਜਿਹੜੀ ਇਸ ਗੱਲ ਨੂੰ ਪ੍ਰਵਾਨ ਕੀਤਾ।
ਬਹੁਤ
ਤੁਸੀਂ ਵੀ ਬਾਹਰ ਤੋਂ ਦੂਜਾ ਲੋਕਾਂ 'ਚ ਜਾਂਦੇ, ਤੁਸੀਂ ਵੀ ਦੱਸ ਦਿਓ ਜਿਹੜੇ ਸਮਾਜ ਦੇ ਵਿੱਚ ਨਵੀਆਂ ਲੀਹਾਂ ਪਾਉਂਦੇ ਲੋਕ ਉਹਨਾਂ ਨੂੰ ਸਤਿਕਾਰ ਦੇ ਕਿ ਨਹੀਂ?
ਸਤਿਕਾਰ ਦੇ, ਬਿਲਕੁਲ।
ਬਹੁਤ ਸਤਿਕਾਰ ਦੇ। ਸੋ ਮੇਰੀ ਬੇਨਤੀ ਹੈ, ਤੁਸੀਂ ਮੁਬਾਰਕਬਾਦ ਦੇ ਹੱਕਦਾਰ ਹੈ, ਤੁਸੀਂ ਦੋਹਾਂ ਨੇ ਨਵੀਂ ਪਿਰਤ ਪਾਈ, ਇਹ ਨਵੀਂ ਪਿਰਤ ਹੈ। ਤੁਸੀਂ ਕਹਿਣਗੇ ਲੋਕ ਕਿਆ ਕਹਿਣਗੇ, ਲੋਕ ਇਹ ਕਹਿਣਗੇ ਕਿ ਪਹਿਲਾਂ ਗੱਲ ਜਦੋਂ ਆ ਇੱਕ ਦਿਨ ਦਾ ਵਿਆਹ ਹੋਇਆ, ਪੁੱਛਿਆ ਸੀਗਾ ਲੋਕਾਂ ਨੇ ਵੀ ਪਹਿਲਾਂ ਕੌਣ ਗਿਆ ਸੀਗਾ ਵਿਆਹ, ਇਹ ਤੁਹਾਡੇ ਜ਼ਿੰਮੇ ਵੀ ਲੱਗੂਗਾ ਕਿ ਭਾਈ ਇਹ ਪੰਮੀ ਨੇ ਕੀਤਾ ਤੇ ਕਲਾਰ ਵਾਲਿਆਂ ਨੇ ਇਸ ਗੱਲ ਨੂੰ ਐਕਸੈਪਟ ਕੀਤਾ।
ਹਾਂ ਹਾਂ ਹਾਂਜੀ ਹਾਂਜੀ
ਤੁਹਾਡਾ ਬਹੁਤ ਧੰਨਵਾਦ। ਇਹਦੇ ਲਈ ਗਰੀਬ ਗੁਰਬੀ ਜਿਹੜਾ ਉਹ ਵੀ ਬਚ ਜਾਂਦਾ, ਉਹਦੇ ਪਿਰਤ ਵੀ ਚੰਗੀ ਹੈ। ਸੋ ਇਸ ਪਿਰਤ ਨੂੰ ਸਾਰਿਆਂ ਨੂੰ ਇਹ ਬੇਨਤੀ ਵੀ ਹੈ, ਇਹ ਪਿਰਤ ਨੂੰ ਲਾਗੂ ਵੀ ਰੱਖਿਓ।
ਠੀਕ
ਇਹੀ ਨਹੀਂ ਵੀ ਪੰਮੀ ਨੇ ਕਰਤੀ ਜਾਂ ਕਲਾਰ ਵਾਲੇ ਮੰਨ ਗਏ, ਇਹ ਪਿਰਤ ਨੂੰ ਕਾਬੂ ਵੀ ਰੱਖੋ, ਲਾਗੂ ਵੀ ਰੱਖੋ, ਜਿਵੇਂ ਪਹਿਲਾਂ ਸੀ।
ਠੀਕ,
ਸਾਡੇ ਬਜ਼ੁਰਗਾਂ ਦੀ ਪਿਰਤ ਹੈ, ਤਾਂ
ਬਿਲਕੁਲ
ਸਾਡੇ ਬਜ਼ੁਰਗ ਕੋਹੇ ਪਾ ਗਏ ਸੀਗੇ, ਅਸੀਂ ਉਹ ਪਿਰਤ ਤੋਂ ਗਾਹਾਂ ਵੱਧਦੇ ਵੱਧਦੇ ਵੱਧ ਕੇ ਚੱਲੇ ਦੂਜੇ।
ਉਹੀ ਪਾ ਗਏ ਜੀ।
ਮੈਂ ਤਾਂ ਕਹਿੰਦਾ ਵਧੀਆ ਗੱਲ ਹੈ ਵੀ ਅਸੀਂ ਤੁਰ ਕੇ ਆਪਣੇ ਬਜ਼ੁਰਗਾਂ ਦੀ ਲੀਹਾਂ ਤੇ ਆਏ ਹਾਂ। ਤੁਸੀਂ ਦੋਏ ਵਧਾਈ ਦੇ ਪਾਤਰ ਹੈ ਤੇ ਇਸ ਗੱਲ ਨੂੰ ਆਪਾਂ ਸਾਰੇ ਜਿੰਨੇ ਬੈਠੇ ਬਰਾਦਰੀ ਯਾਦ ਰੱਖੂਗੀ ਕਿ ਤੁਸੀਂ ਨਵੀਂ ਪਿਰਤ ਪਾਈ, ਨਵਾਂ ਰਾਹ ਪਾਇਆ ਸੀਗਾ। ਤੁਹਾਡਾ ਸਾਰਿਆਂ ਦਾ ਧੰਨਵਾਦ, ਲੱਖ ਲੱਖ ਵਧਾਈ।
ਚਲੋ।